ਜਿਹੜਾ ਇਹਨਾਂ ਦਾ ਮੰਤਰੀ ਆ ਤਰੁਣਪ੍ਰੀਤ ਸਿੰਘ ਸੌਂਧ, ਉਹਦੀ ਸਾਡੇ ਕੋਲ ਸ਼ਿਕਾਇਤ ਆਈ। ਡਾਇਰੈਕਟਰ ਜਿਹੜਾ ਬਾਕੀ ਇਹਨਾਂ ਦਾ ਆਪਣਾ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ ਵਿਭਾਗ ਦਾ। ਸਰਕਾਰ ਨੇ ਉੱਥੇ ਅਨੰਦਪੁਰ ਸਾਹਿਬ ਹੁਣ ਸ਼ਤਾਬਦੀ ਨੂੰ ਮਨਾਉਂਦਿਆਂ ਹੀ ਇੱਕ ਮਿਊਜ਼ੀਅਮ ਤਿਆਰ ਕੀਤਾ ਭਾਈ ਜੈਤਾ ਜੀ, ਉਹਦੇ ਵਿੱਚ ਬਹੁਤ ਸਾਰੀਆਂ ਤਸਵੀਰਾਂ ਲਾਈਆਂ ਔਰ ਉਹਦੇ ਵਿੱਚ ਇੱਕ ਤਸਵੀਰ ਆ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਰਹੇ, ਇੱਕ ਪਿਆਰਾ ਅੰਮ੍ਰਿਤ ਛਕ ਰਿਹਾ ਵਾ ਤੇ ਬਾਕੀ ਬੈਠੇ ਆ। ਉਹ ਉਹਦੇ ਵਿੱਚ ਪਹਿਲਾਂ ਤੇ ਗੁਰੂ ਸਾਹਿਬ ਦੇ ਇਹਨਾਂ ਨੇ ਜੋੜਾ ਪਾਇਆ ਹੋਇਆ ਦਿਖਾਇਆ। ਇਹ ਪੰਜਾਬ ਦੇ ਵਿੱਚ ਪੈਦਾ ਹੋਏ ਇੱਕ ਬੱਚੇ ਨੂੰ ਵੀ ਪਤਾ ਵੀ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਤੇ ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਹੁੰਦਾ, ਜਾਂ ਜਦੋਂ ਵੀ ਅੰਮ੍ਰਿਤ ਛਕਾਇਆ ਜਾਊਗਾ ਜੋੜਾ ਪਾ ਕੇ ਥੋੜਾ ਛਕਾਵਾਂਗੇ। ਇੰਨੀ ਕੁ ਇਹਨਾਂ ਦੀ ਪੇਤਲੀ ਸਮਝ ਆ ਵੀ ਇਹਨਾਂ ਨੇ ਜੋੜਾ ਪਾਤਾ। ਫਿਰ ਉਹ ਤਸਵੀਰ ਦੇ ਵਿੱਚ ਸਾਡੇ ਕਿਉਂਕਿ ਜਿਹੜੀ ਮਰਿਆਦਾ ਹੈਗੀ ਜਦੋਂ ਅੰਮ੍ਰਿਤ ਛਕਿਆ ਜਾਂਦਾ ਤੇ ਬੀਰ ਆਸਣ ਲੱਗਦਾ। ਇਹਨਾਂ ਨੇ ਵੇਖੋ ਉਹ ਜਦੋਂ ਦਿਖਾਇਆ ਵਾ ਤੇ ਜਿਹੜੇ ਆਪਣੇ ਛਕਣ ਵਾਲੇ ਪੰਜ ਪਿਆਰਿਆਂ ਚੋਂ ਆ, ਉਹਨਾਂ ਨੇ ਦੋਵੇਂ ਗੋਡੇ ਥੱਲੇ ਲਾਏ ਹੋਏ। ਇਹ ਮਰਿਆਦਾ ਹੀ ਨਹੀਂ ਹੈ ਔਰ ਅੰਮ੍ਰਿਤ ਸੰਚਾਰ ਦੀ ਮਰਿਆਦਾ ਤੇ ਕੋਈ ਸਮਝੌਤਾ ਨਹੀਂ ਹੋ ਸਕਦਾ। ਉਹ ਕਿਉਂਕਿ ਇੱਕ ਕੌਮ ਦੀ ਵੱਡੀ ਇਹ ਮਰਿਆਦਾ, ਇਹਦੇ ਰਾਹੀਂ ਬਹੁਤ ਸਾਰੇ ਪ੍ਰਾਣੀ ਗੁਰੂ ਵਾਲੇ ਬਣਦੇ ਆ। ਹੁਣ ਇਹ ਵੇਖੋ ਇਹਨਾਂ ਨੇ ਦੋਵੇਂ ਗੋਡੇ ਥੱਲੇ ਲਾਏ ਆ। ਮਰਿਆਦਾ ਸਾਡੀ ਜਿਹੜੀ ਸਿੱਖ ਰਹਿਤ ਮਰਿਆਦਾ ਵਾ ਉਹਦੇ ਵਿੱਚ ਤੇ ਇਹ ਲਿਖਿਆ ਹੋਇਆ ਵੀ ਬੀਰ ਆਸਣ ਹੋ ਕੇ ਅੰਮ੍ਰਿਤ ਛਕਣਾ, ਤੇ ਬੀਰ ਆਸਣ ਦੀ ਜਿਹੜੀ ਮਰਿਆਦਾ ਵਾ ਉਹ ਬੜੀ ਸਪਸ਼ਟ ਆ ਭਈ ਜਿਹੜਾ ਆਪਣਾ ਜਦੋਂ ਆਪਾਂ ਬੀਰ ਆਸਣ ਲਾਉਣਾ ਵਾ ਤੇ ਸੱਜਾ ਗੋਡਾ ਜ਼ਮੀਨ ਤੇ ਧਰ ਕੇ ਸੱਜੀ ਲੱਤ ਦਾ ਭਾਰ ਪੈਰ ਤੇ ਰੱਖ ਕੇ ਬੈਠਣਾ ਤੇ ਖੱਬਾ ਗੋਡਾ ਉੱਚਾ ਰੱਖਣਾ, ਇਹ ਇੱਕ ਮਰਿਆਦਾ ਵਾ ਸਿੱਖਾਂ ਦੀ। ਹੁਣ ਇਹਦੇ ਵਿੱਚ ਦੱਸੋ ਵੀ ਇਹ ਜਿਹੜੀ ਤਸਵੀਰ ਦਿਖਾਈ ਇਹਨਾਂ ਨੇ ਅੰਮ੍ਰਿਤ ਦੀ, ਇਦਾਂ ਕਿਤੇ ਅੰਮ੍ਰਿਤ ਛਕਾਉਂਦਿਆਂ ਤੁਸੀਂ ਕਿਸੇ ਨੂੰ ਵੇਖਿਆ? ਇਹ ਸਿੱਧਾ ਸਾਡੀ ਮਰਿਆਦਾ ਤੇ ਹਮਲਾ। ਫਿਰ ਇਹ ਮਿਊਜ਼ੀਅਮ 'ਚ ਤਸਵੀਰ ਲੱਗੀ ਆ। ਫਿਰ ਮਗਰ ਦੋ ਪਾਲਕੀਆਂ ਦਾ ਮੈਨੂੰ ਤੇ ਕੋਈ ਸਮਝ ਨਹੀਂ ਲੱਗੀ ਕਿ ਦੋ ਪਾਲਕੀਆਂ ਕਾਹਤੋਂ ਬਣਾਈਆਂ। ਫਿਰ ਇਹ ਜਿਹੜਾ ਖੰਡਾ ਤੇ ਬਾਟਾ, ਇਹ ਤੁਹਾਨੂੰ ਲੱਗਦਾ ਵੀ ਖੰਡਾ ਬਾਟਾ ਵਾ? ਆਹ ਡੰਡਾ ਰੱਖਿਆ ਵਿੱਚ, ਖੰਡੇ ਦੀ ਥਾਂ ਤੇ ਡੰਡਾ ਲਾਤਾ, ਖੰਡਾ ਆਹ ਹੁੰਦਾ ਵਾ। ਇਹਨਾਂ ਨੂੰ ਇੰਨੀ ਇੰਨੀ ਪੇਤਲੀ ਸਮਝ ਆ। ਫਿਰ ਜਿਹੜਾ ਨਿਸ਼ਾਨ ਸਾਹਿਬ ਦਾ ਰੰਗ ਆ ਉਹ ਪੰਥਕ ਰਵਾਇਤਾਂ ਵਾਲਾ ਨਹੀਂ ਆ। ਤੋ ਇਹ ਜਿਹੜਾ ਵੀ ਕੰਮ ਹੈਗਾ ਵਾ ਇਹ ਠੀਕ ਨਹੀਂ ਆ। ਹੁਣ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਉਦੋਂ ਤੇ ਹੱਥ ਇਵੇਂ ਹੁੰਦੇ ਆ। ਤੋ ਇਹ ਬਹੁਤ ਵੱਡੀਆਂ ਇਹਨੀਆਂ ਗਲਤੀਆਂ ਕਰ ਰਹੇ ਆ। ਇਹਦੇ ਸੰਬੰਧੀ ਜਿਹੜਾ ਇਹਨਾਂ ਦੇ ਸੰਬੰਧਿਤ ਮਿਨਿਸਟਰ ਆ ਤਰਨ ਸੌਂਧ, ਉਹਨੂੰ ਮਤਲਬ ਕਿਹਾ ਗਿਆ ਵੀ ਇੱਥੇ ਸਕੱਤਰੇਤ ਅਕਾਲ ਤਖਤ ਸਾਹਿਬ ਆਣ ਕੇ ਆਪਣਾ ਸਪਸ਼ਟੀਕਰਨ ਹਫ਼ਤੇ ਦੇ ਵਿੱਚ ਵਿੱਚ ਦਵੇ। ਔਰ ਨਾਲ ਹੀ ਜਿਹੜਾ ਸੰਬੰਧਿਤ ਡਾਇਰੈਕਟਰ ਆ, ਅੰਮ੍ਰਿਤ ਸੰਚਾਰ ਦੀ ਮਰਿਆਦਾ ਦੇ ਨਾਲ ਉਹ ਜਦੋਂ ਪੇਸ਼ ਕਰਨਾ ਤੇ ਉਹਦੇ ਨਾਲ ਇਦਾਂ ਛੇੜਛਾੜ ਜਿਹੜੀ ਆ ਉਹ ਨਹੀਂ ਕੀਤੀ ਜਾ ਸਕਦੀ। ਤਾਂ ਮੈਂ ਸਮਝਦਾ ਵੀ ਜੋ ਪਹਿਲਾਂ ਹੀ ਸਰਕਾਰ ਨੂੰ ਕਿਹਾ ਸੀ ਜਦੋਂ ਇਹਨਾਂ ਨੇ ਸ਼੍ਰੀਨਗਰ ਪ੍ਰੋਗਰਾਮ ਕੀਤਾ ਵੀ ਤੁਸੀਂ ਆਪਣੇ ਆਹ ਕੰਮ ਕਰੋ, ਦੂਜੇ ਕੰਮ ਪੰਥ ਕਰੂਗਾ, ਪਰ ਇਹ ਪਿੱਛੇ ਨਹੀਂ ਹਟੇ ਤੇ ਵਾਰ-ਵਾਰ ਗਲਤੀਆਂ ਕਰ ਰਹੇ ਆ। ਪਰ ਇਹਨਾਂ ਨੂੰ ਕੋਈ ਸਿਆਣੇ ਗੁਰਸਿੱਖ ਬੰਦਿਆਂ ਦੀ ਸਲਾਹ ਲੈ ਲੈਣੀ ਚਾਹੀਦੀ ਆ ਜਾਂ ਅਕਾਲ ਤਖਤ ਸਾਹਿਬ ਤੋਂ ਲੈ ਲੈਣ, ਅਕਾਲ ਤਖਤ ਸਾਹਿਬ ਤੋਂ ਪੁੱਛ ਲੈਣ ਵੀ ਇਸ ਮਾਮਲੇ 'ਚ ਕੀ ਹੋਣਾ। ਪਰ ਇਹ ਮਨਮਰਜ਼ੀਆਂ ਕਰ ਰਹੇ ਤੇ ਮਨਮਰਜ਼ੀਆਂ ਕਰਦਿਆਂ ਫਿਰ ਸਿੱਖ ਪਰੰਪਰਾਵਾਂ ਤੇ ਹਮਲਾ ਕਰ ਰਹੇ ਆ, ਜਿਹਦੇ ਕਰਕੇ ਇਹਨਾਂ ਦਾ ਜਿਹੜਾ ਮੰਤਰੀ ਆ ਤਰੁਣਪ੍ਰੀਤ ਸਿੰਘ ਸੌਂਧ, ਕੈਬਨਿਟ ਮੰਤਰੀ ਆ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ ਵਿਭਾਗ, ਇਹਨੂੰ ਕਿਹਾ ਵੀ ਇੱਥੇ ਆਣ ਕੇ ਸਕੱਤਰੇਤ। ਇਹ ਕਿਉਂ ਇਹਨਾਂ ਨੇ ਕੀਤਾ ਤੇ ਕਿਹੜੇ-ਕਿਹੜੇ ਤੇ ਸ਼ਾਮਲ, ਇਹਦਾ ਆਪਣਾ ਹਫ਼ਤੇ ਦੇ ਵਿੱਚ ਵਿੱਚ ਸਪਸ਼ਟੀਕਰਨ ਦੇਣ, ਨਾਲ ਡਾਇਰੈਕਟਰ ਨੂੰ ਸੱਦਿਆ ਗਿਆ।